ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ 16 11 ਨੂੰ ਜਿਹੜਾ ਦੁਲਕੇ ਪਿੰਡ ਵਿੱਚ ਜਿਹੜਾ ਪੀਐਸ ਖਲਚਿਆਂ ਦੇ ਵਿੱਚ ਆਂਦਾ ਸਰਦਾਰ ਮਨਜੀਤ ਸਿੰਘ ਦਾ ਦਿਨ ਦਿਹਾੜੇ ਦੋ ਅਣਪਛਾਤੇ ਨਤਾਬੋਸ਼ ਮੋਟਰਸਾਈਕਲ ਤੇ ਆਏ 9 15 ਵਾਲੋਂ ਕਤਲ ਕੀਤਾ ਜਾਂਦਾ ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ ਅ ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਸੁਹੇਲ ਮੀਰ ਜੀ ਉਹਨਾਂ ਨੇ ਉਸ ਉਸ ਕੇਸ ਨੂੰ ਕਰੈਕ ਕਰਨ ਲਈ ਵਕ ਵਕ ਟੀਮਾਂ ਆਪਣੀ ਜਿਹੜੇ ਨਿਗਰਾਨੀ ਪਰਸਨਲ ਜਿਹੜੇ ਨਿਗਰਾਨੀ ਆ ਇਸ ਨੂੰ ਟੀਮਾਂ ਦਾ ਗਠਨ ਕੀਤਾ ਪਿਆ ਸੀਗਾ ਜਿਸ ਵਿੱਚ ਡੀਐਸਪੀ ਗੁਰਵਿੰਦਰ ਟੀਐਸਪੀ ਅਰਨ ਸ਼ਰਮਾ ਡੀਐਸਪੀ ਗੁਰਿੰਦਰ ਨਾਗਰਾਜ ਸਾਰਿਆਂ ਨੇ ਬਹੁਤ ਛਲਾਗਾ ਜੋ ਕੰਮ ਕੀਤਾ ਹੈਗਾ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਮੇਂ ਉਹ ਬਿੱਗੇ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬ ਪੋ ਸੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨਨਗਰ ਦਾ ਆਇਡੈਂਟੀਫਾਈ ਹੁੰਦਾ ਹੈ ਇਹਦੇ ਵਿੱਚ ਤੇ ਇੱਕ ਰਾਜਨ ਏਲੀਅਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ ਉਹ ਆਇਡੈਂਟੀਫਾਈ ਹੁੰਦਾ ਹੈ ਫਿਰ ਉਹਨਾਂ ਦੀ ਧਰ ਪਕੜ ਲਈ ਇਹ ਸਾਰੀਆਂ ਟੀਮਾਂ ਇਕੱਠਿਤ ਕੀਤੀਆਂ ਜਾਂਦੀਆਂ ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਕਿ ਉਹ ਇਹ ਪੀਐਸ ਰਈਆ ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਗ ਵਿੱਚ ਹੈਗਾ ਤੇ ਉਸ ਤੋਂ ਚਲਦੇ ਹੋਏ ਨਾਕਾ ਬੰਦੀ ਲੇ ਵਕ ਵਕ ਥਾਵਾਂ ਤੇ ਟਰੈਪ ਲਾਏ ਗਏ ਸਨ ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹੈ ਇੱਥੇ ਐਸਆਈ ਨਰੇਸ਼ ਜੜਕੀ ਇਨਚਾਰਜ ਪੀਪੀ ਆ ਰਹੀ ਹੈਗੇ ਨੇ ਉਹਨਾਂ ਦੇ ਸੁਪਰਵਾਈਜ਼ਰ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ ਜਿਸ ਨੂੰ ਇਧਰੋਂ ਹੀ ਟੌਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਪੁਲਿਸ ਨੂੰ ਇਸ ਨੇ ਦੇਖਿਆ ਤੇ ਇਸ ਨੂੰ ਲੱਗਿਆ ਕਿ ਪੁਲਿਸ ਐਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਹੈ ਆਪਣੇ ਆਪ ਨੂੰ ਸਫਲ ਹੁੰਦੇ ਹੋਏ ਦੇਖਦੇ ਹੋਏ ਇਸ ਨੇ ਪੁਲਿਸ ਉੱਤੇ ਭੱਜਮ ਬਚਣ ਲਈ ਤਬੜ ਤੋੜ ਫਾਇਰਿੰਗ ਕੀਤੀ ਹੈ ਹੈ ਬਾਈਕ ਸਵਾਰ ਸੀਗਾ ਹਾਂ ਬਾਈਕ ਸਵਾਰ ਸੀਗਾ ਤੇ ਉਹ ਤਾਬੜ-ਤੋੜ ਫਾਇਰਿੰਗ ਕੀਤੀ ਹੈਗੀ ਹੈ ਤੇ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ ਉਸਨੇ ਜਨਹੇਤੇ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ ਜਿਸ ਵਿੱਚ ਰਾਜਨ ਜਿਹੜਾ ਹੈ ਬਿੱਲਾ ਹੈਗਾ ਉਹ ਇੰਜਰਡ ਹੋਇਆ ਸੀ ਉਸ ਨੂੰ ਨੀਰੈਸਟ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ ਇਸ ਚੀਜ਼ ਦੇ ਲੈ ਕੇ ਗੱਲ ਕਰਦੇ ਪ੍ਰੋਫਾਈਲ ਜਿਹੜੀ ਕਾਲ ਹੋਤੀ ਹੈ ਮਜੀਦ ਸਿੰਘ ਦੇ ਪਰਿਵਾਰ ਦੇ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਲਚੀਆ ਥਾਣੇ ਦੇ ਵਿੱਚ ਉਸ ਤੋਂ ਉੱਤੇ ਵੀ ਅਮਲ ਵਿੱਚ ਨਹੀਂ ਲਿਆ ਗਿਆ ਪਰਿਵਾਰ ਦਾ ਦੋਸ਼ ਜਿਹੜਾ ਪਾਇਆ ਗਿਆ ਨਹੀਂ ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ ਉਹਦੇ ਵਿੱਚ ਉਸ ਤੇ ਬਕਾਇਦਾ ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੈਗੀ ਹੈ ਉਹਨੂੰ ਸਾਰਾ ਸੈਂਸਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ ਬਟ ਅਨਫੋਰਚਨਟਲੀ ਹੈਗਾ ਕਿ ਜਿਹੜੀ ਗੱਲ ਹੈਗੀ 16 11 ਨੂੰ ਉਹਨਾਂ ਦਾ ਮਟਰ ਹੋ ਜਾਂਦਾ ਪਰ ਉਸ ਤੋਂ ਅਸੀਂ ਬਚਣ ਮੰਦ ਹੈਗੇ ਆ ਇਸ ਗੱਲ ਦੇ ਤੇ ਕਈ ਵੀ ਅਸੀਂ ਇਹਨਾਂ ਨੂੰ ਜਿਹੜਾ ਉਹ ਇਹ ਸਾਰਾ ਕੇਸ ਕ੍ਰੈਕ ਕਰਨ ਚ ਕਾਮਯਾਬ ਹੋਏ ਆ ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਹਨਾਂ ਕੀ ਦੁੱਖ ਹੈਗਾ ਅਨਫੋਰਚੂਨੇਟ ਹੈਗਾ ਬਟ ਦੈਨ ਜਸਟਿਸ ਹਾਸ ਬੀਨ ਮੀਟਰਡ ਆਊਟ ਟੂ ਦੀ ਫੈਮਿਲੀ ਫਰੋਤੀ ਨੂੰ ਲੈ ਕੇ ਜਾਂ ਮਰਡਰ ਬਿਲਕ ਸਾਰੀ ਕਟਵੰਸੀ ਨਾਲ ਜੁੜੀ ਹੋਈ ਹੈ ਇਹਦੇ ਨਾਲ ਹੀ ਜੁੜੀ ਹੈ ਫਰੋਤੀ ਤੋਂ ਲੈ ਕੇ ਮਰਡਰ ਤੱਕ ਕੱਟਣਾ ਜਿਹੜੀ ਸੀਗੀ ਉਹਨਾਂ ਨੇ ਦੋਨੋਂ ਦੋਸ਼ੀਆਂ ਵੱਲੋਂ ਦਿੱਤੀ ਗਈ ਸੀ ਉਸ ਨੂੰ ਉਸੇ ਨਾਲ ਹੀ ਇਹ ਸਾਰਾ ਮੌਕੇ ਕਤਨਾਗਰਾਂ ਮੌਕੇ ਤੇ ਗਲਤ ਅਨਸਰ ਕਿੰਨੇ ਪੜੇਗਾ ਮੌਕੇ ਤੇ ਹਲੇ ਇੱਕੋ ਹੀ ਫੜਿਆ ਗਿਆ ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ ਜਿਹੜਾ ਦੂਜਾ ਸ਼ਮੀ ਸੀਗਾ ਜਿਹੜਾ ਜਿਹੜਾ ਕਿਰਸ਼ਨਨਗਰ ਦਾ ਰਹਿਣ ਵਾਲਾ ਹੈ ਅਕਿਊਜ਼ਡ ਹੈ ਉਸ ਨੂੰ ਵੀ ਅੱਜ ਫੜ ਗ੍ਰਫਤਾਰ ਕਰ ਲਿੱਤਾ ਗਿਆ ਇਲਾਕੇ ਦੇ ਵਿੱਚ ਦਿਨ ਦਿਹਾੜੇ ਜਿਹੜੇ ਕਤਲ ਹੋ ਰਹੇ ਨੇ ਕਿਦੇ ਅਫਸਰ ਨੇ ਚੋਲੀ ਚਾਜ ਨਹੀਂ ਹੈ ਜਾਂ ਆਪਾਂ ਕਾਲੇ ਦੇ ਵਿੱਚ ਕਿਤੇ ਵੀ ਨਾ ਲਿਆ ਨਾ ਜਾਵੇ ਲਗਾਤਾਰ ਜਿਹੜੇ ਇਸ ਕੇਗੀਆਂ ਫਰੋਤੀਆਂ ਨੇ ਬੰਨੀਆਂ ਕਿੰਨੀ ਕਿੰਨੀ ਜਾਜ ਜੜੀ ਉੱਤੇ ਪਾਈ ਜਾਂਦੀ ਸੌਰੀ ਕੀ ਕਰ ਰਹੇ ਹੋ ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਹੈ ਕਿ ਜਿਹੜੀਆਂ ਫਰੋਤੀਆਂ ਦੇ ਜਿਹੜ ਮੈਂ ਸੁਣ ਕੀ ਪਰਿਆ ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਕਿ ਜਿਹੀਆਂ ਪਰੌਤੀਆਂ ਵੀ ਮੰਗੀਆਂ ਜਾ ਰਹੀਆਂ ਨੇ ਪੁਲਿਸ ਵੱਲੋਂ ਕਿੰਨੀ ਜਿਹੜੀ ਇਹ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਨਹੀਂ ਅਸੀਂ ਲਾ ਰਨ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੰਦ ਹਾਂ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜੜੇ ਜੜੇ ਵੀ ਕੋਈ ਘਟਨਾਕ੍ਰਮ ਹੋਏ ਆ ਆਲਮੋਸ ਅਸੀਂ ਸਾਰੇ ਕੇਸਾਂ ਨੂੰ ਕਰਾਇਆ ਕੀਤਾ ਹੈਗਾ ਸੋਲਵ ਕੀਤਾ ਹੈਗਾ ਅਸੀਂ ਇਸ ਆਪਦੇ ਮਾਧਮ ਰਾਈਏ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ ਹਰ ਕੋਸਤੇ ਸਾਨੂੰ ਆਪਣੇ ਜਾਨ ਦੀ ਬਾਜ਼ੀ ਵੀ ਖੇਡਣੀ ਪਈ ਅਸੀਂ ਅਮਨ ਪੰਜਾਬ ਦੀ ਅਮਨ ਸ਼ਾਂਤੀ ਨੂੰ ਪੰਗ ਨਹੀਂ ਹੋਣ ਦੇਵਾਂਗੇ ਅਤੇ ਸਖਤੋ ਸਖਤ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਇਹਨਾਂ ਦੇ ਗੈਰ ਕਾਨੂੰਨੀ ਤੱਤਾਂ ਦੇ ਅਗੇਂਸਟ ਅਸੀਂ ਉਸ ਨੂੰ ਕਰਨ ਵਿੱਚ ਝਿਜਕ ਨਹੀਂ ਇਸ ਵਿੱਚ ਪੁਲਿਸ ਕਰਮਚਾਰੀ ਜਿਵੇਂ ਬੋਲਤਾ ਹੈ ਹਾਂ ਉਹਦੇ ਵਿੱਚ ਇਸੇ ਸ਼ੰਕਰ ਇੰਜਰਡ ਹੋਇਆ ਹੈ ਅਸੀਂ ਇਸ ਤੋਂ ਬਾਅਦ ਉਹਦਾ ਹਾਲਚਲ ਪੁੱਛਣ ਜਾਵਾਂਗੇ ਫਿਰ ਹਾਂ ਉਹ ਹਲੇ ਖਤਰੇ ਤੋਂ ਬਾਹਰ